ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। B A fifth semester political science ਦਾ ਆਪਾਂ ਯੂਨਿਟ ਸੈਕਿੰਡ ਕਰਾਂਗੇ ਅੱਜ, ਯੂਨਾਈਟਿਡ ਕਿੰਗਡਮ ਦੀ ਰਾਜਨੀਤਿਕ ਪ੍ਰਣਾਲੀ, political system of U K. First chapter ਇਹਦਾ ਹੈਗਾ ਬਰਤਾਨਵੀ ਰਾਜਨੀਤਿਕ ਪ੍ਰਣਾਲੀ ਦੀਆਂ ਮੁੱਖ ਵਿਸ਼ੇਸ਼ਤਾਵਾਂ, Salient features of British political system. ਇਹਦੇ ਆਪਾਂ ਸ਼ਾਰਟ ਕੁਐਸਚਨ ਆਨਸਰ ਆ ਜਿਹੜੇ ਅੱਜ ਕਰਾਂਗੇ। ਫਸਟ ਕੁਐਸਚਨ ਹੈਗਾ, ਬਰਤਾਨਵੀ ਸੰਵਿਧਾਨ ਬਣਾਇਆ ਨਹੀਂ ਗਿਆ ਸਗੋਂ ਵਿਕਸਿਤ ਹੋਇਆ ਹੈ, ਟਿੱਪਣੀ ਕਰੋ। ਤਾਂ ਕੀ ਕਹਿੰਦੇ ਨੇ? ਕਹਿੰਦੇ ਜਿਹੜੇ ਬਰਤਾਨਵੀ ਦਾ, ਯੂਕੇ ਦਾ ਜਿਹੜਾ ਸੰਵਿਧਾਨ ਹੈ, ਕਹਿੰਦੇ ਉਹ ਬਣਾਇਆ ਨਹੀਂ ਗਿਆ, ਵਿਕਸਿਤ ਹੋਇਆ ਹੈ। ਕਿਸ ਤਰ੍ਹਾਂ? ਉੱਤਰ, ਬਰਤਾਨੀਆ ਦੇ ਵਿੱਚ ਕੋਈ ਅਜਿਹੀ ਸੰਵਿਧਾਨਿਕ ਸਭਾ ਨਾ ਤਾਂ ਕਦੇ ਲੋਕਾਂ ਦੁਆਰਾ ਚੁਣੀ ਗਈ ਹੈ ਅਤੇ ਨਾ ਹੀ ਕਿਸੇ ਬਾਦਸ਼ਾਹ ਨੇ ਅਜਿਹੀ ਸੰਵਿਧਾਨ ਸਭਾ ਨੂੰ ਨਾਮਜ਼ਦ ਕੀਤਾ ਜਿਸ ਨੇ ਬਰਤਾਨੀਆ ਦੇ ਸੰਵਿਧਾਨ ਦਾ ਨਿਰਮਾਣ ਕੀਤਾ ਹੋਵੇ। ਅਸਲ ਦੇ ਵਿੱਚ ਬਰਤਾਨੀਆ ਦੇ ਵਿੱਚ ਲਿਖਤੀ ਸੰਵਿਧਾਨ ਦੀ ਅਣਹੋਂਦ ਹੈ, ਲਿਖਤੀ ਸੰਵਿਧਾਨ ਨਹੀਂ ਹੈਗਾ ਅਤੇ ਉੱਥੋਂ ਦਾ ਸ਼ਾਸਨ ਸੰਸਦ ਦੁਆਰਾ ਪਾਸ ਕੀਤੇ ਕੁਝ ਕਾਨੂੰਨਾਂ ਅਤੇ ਕੁਝ ਅਲਿਖਤੀ ਪਰੰਪਰਾਵਾਂ ਦੇ ਅਨੁਸਾਰ ਚਲਾਇਆ ਜਾਂਦਾ। ਬਰਤਾਨੀਆ ਦੇ ਵਿੱਚ ਕਿਸੇ ਦਿਨ ਨੂੰ ਸੰਵਿਧਾਨ ਦਿਵਸ ਦੇ ਰੂਪ ਦੇ ਵਿੱਚ ਨਹੀਂ ਮਨਾਇਆ ਜਾਂਦਾ, ਕਿਉਂਕਿ ਬਰਤਾਨੀਆ ਦਾ ਸੰਵਿਧਾਨ ਨਾ ਤਾਂ ਕਿਸੇ ਵਿਸ਼ੇਸ਼ ਸੰਵਿਧਾਨ ਸਭਾ ਦੇ ਦੁਆਰਾ ਬਣਾਇਆ ਗਿਆ ਅਤੇ ਨਾ ਹੀ ਕਿਸੇ ਵਿਸ਼ੇਸ਼ ਮਿਤੀ ਨੂੰ ਬਰਤਾਨਵੀ ਸੰਵਿਧਾਨ ਨੂੰ ਲਾਗੂ ਕੀਤਾ ਗਿਆ ਹੈ। ਬਰਤਾਨਵੀ ਸੰਵਿਧਾਨ ਸਦੀਆਂ ਦੇ ਸੰਵਿਧਾਨਿਕ ਵਿਕਾਸ ਦਾ ਸਿੱਟਾ ਹੈ, ਤਾਂ ਇਸ ਦਾ ਵਿਕਾਸ ਹੋਇਆ ਹੈ ਹੌਲੀ-ਹੌਲੀ। ਇਸ ਲਈ ਕਿਹਾ ਜਾਂਦਾ ਹੈ ਕਿ ਬਰਤਾਨੀਆ ਦਾ ਸੰਵਿਧਾਨ ਬਣਾਇਆ ਨਹੀਂ ਗਿਆ ਸਗੋਂ ਇਸ ਦਾ ਵਿਕਾਸ ਹੋਇਆ ਹੈ। ਸੈਕੰਡ ਕੁਐਸਚਨ ਹੈਗਾ, ਬਰਤਾਨੀਆ ਦੇ ਵਿੱਚ ਕਿਸ ਪ੍ਰਕਾਰ ਦੀ ਸ਼ਾਸਨ ਪ੍ਰਣਾਲੀ ਹੈ? Which type of government is in Britain? ਉੱਤਰ, ਬਰਤਾਨੀਆ ਦੇ ਵਿੱਚ ਇਕਾਤਮਕ ਸ਼ਾਸਨ ਪ੍ਰਣਾਲੀ ਦੀ ਵਿਵਸਥਾ ਗੀ। ਇਕਾਤਮਕ ਸ਼ਾਸਨ ਪ੍ਰਣਾਲੀ, ਉੱਥੇ ਰਾਜਾ ਦੀ ਕੋਈ ਹੋਂਦ ਨਹੀਂ ਹੈ, ਕੇਵਲ ਇੱਕ ਪ੍ਰਕਾਰ ਦਾ ਹੀ ਪ੍ਰਸ਼ਾਸਨ ਹੈ ਜਿਸ ਦਾ ਸੰਬੰਧ ਸਰਵਸ਼ਕਤੀਮਾਨ ਕੇਂਦਰ ਸਰਕਾਰ ਕਰਦੀ ਹੈ। ਇੰਗਲੈਂਡ, ਸਕਾਟਲੈਂਡ, ਵੇਲਜ਼ ਅਤੇ ਉੱਤਰੀ ਆਇਰਲੈਂਡ ਦਾ ਕੁਝ ਭਾਗ ਵੱਖਰੀਆਂ ਪ੍ਰਸ਼ਾਸਕੀ ਇਕਾਈਆਂ ਦੇ ਵਿੱਚ ਸੰਗਠਿਤ ਕੀਤੀਆਂ ਗਈਆਂ ਹਨ, ਪਰ ਇਹਨਾਂ ਪ੍ਰਸ਼ਾਸਕੀ ਇਕਾਈਆਂ ਦੇ ਕੋਲ ਸੰਵਿਧਾਨਿਕ ਸਵਾਧੀਨਤਾ ਨਹੀਂ ਹੈਗੀ। ਇਹਨਾਂ ਦੇ ਕੋਲ ਜਿਹੜੀਆਂ ਸ਼ਕਤੀਆਂ ਹਨ, ਉਹ ਸ਼ਕਤੀਆਂ ਕੇਂਦਰ ਸਰਕਾਰ ਦੇ ਵੱਲੋਂ ਸੌਂਪੀਆਂ ਗਈਆਂ ਨੇ। ਬਰਤਾਨੀਆ ਦੇ ਵਿੱਚ ਲਿਖਤੀ ਸੰਵਿਧਾਨ ਦੀ ਅਣਹੋਂਦ ਬਰਤਾਨੀਆ ਵਿੱਚ ਇਕਾਤਮਕ ਸ਼ਾਸਨ ਪ੍ਰਣਾਲੀ ਦੇ ਹੋਣ ਦੀ ਪੁਸ਼ਟੀ ਕਰਦੀ ਹੈ। ਬਰਤਾਨਵੀ ਬਰਤਾਨੀਆ ਵਿਸ਼ਵ ਦਾ ਸਭ ਤੋਂ ਪੁਰਾਣਾ ਇਕਾਤਮਕ ਸ਼ਾਸਨ ਹੈ ਅਤੇ ਇਸ ਨੂੰ ਸੰਘਾਤਮਕ ਰੂਪ ਦੇ ਵਿੱਚ ਬਦਲਣ ਦੀ ਕੋਈ ਸੰਭਾਵਨਾ ਪ੍ਰਤੀਤ ਨਹੀਂ ਹੁੰਦੀ।
ਸੰਸਦ ਦੀ ਪ੍ਰਭੂਸੱਤਾ ਤੋਂ ਤੁਹਾਡਾ ਕੀ ਭਾਵ ਹੈ? ਬਰਤਾਨੀਆ ਵਿੱਚ ਸੰਸਦ ਦੀ ਕਾਨੂੰਨੀ ਪ੍ਰਭੂਸੱਤਾ ਹੈ। ਇਸ ਦਾ ਭਾਵ ਇਹ ਹੈ ਕਿ ਬਰਤਾਨਵੀ ਸੰਸਦ ਹਰੇਕ ਵਿਸ਼ੇ ਦੇ ਨਾਲ ਸੰਬੰਧਿਤ ਕਾਨੂੰਨਾਂ ਦਾ ਨਿਰਮਾਣ ਕਰ ਸਕਦੀ ਹੈ ਅਤੇ ਉਸ ਦੇ ਕਾਨੂੰਨ ਅੰਤਿਮ ਹੁੰਦੇ ਆ। ਬਰਤਾਨਵੀ ਸੰਸਦ ਦੁਆਰਾ ਬਣਾਏ ਕਾਨੂੰਨਾਂ ਨੂੰ ਬਰਤਾਨੀਆ ਦੀ ਸਰਵਉੱਚ ਅਦਾਲਤ ਜਾਂ ਕਿਸੇ ਦੂਜੀ ਅਦਾਲਤ ਦੇ ਨਿਆਇਕ ਪੁਨਰ ਨਿਰੀਖਣ ਲਈ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਪ੍ਰਸਿੱਧ ਵਿਦਵਾਨ ਡੀਲੋਮ ਨੇ ਬਰਤਾਨਵੀ ਸੰਸਦ ਸੰਬੰਧੀ ਕਿਹਾ ਹੈ ਕਿ ਬਰਤਾਨਵੀ ਸੰਸਦ ਸਭ ਕੁਝ ਕਰ ਸਕਦੀ ਹੈ, ਪਰ ਪੁਰਖ ਨੂੰ ਇਸਤਰੀ ਅਤੇ ਇਸਤਰੀ ਨੂੰ ਪੁਰਖ ਨਹੀਂ ਬਣਾ ਸਕਦੀ। ਇਹ ਕਥਨ ਬਰਤਾਨਵੀ ਸੰਸਦ ਦੀ ਪ੍ਰਭੂਸੱਤਾ ਨੂੰ ਪ੍ਰਗਟਾਉਂਦਾ ਹੈ। ਬਰਤਾਨਵੀ ਸੰਸਦ ਕਾਨੂੰਨੀ ਤੌਰ ਤੇ ਪ੍ਰਭੂ ਸੱਤਾਸ਼ਾਲੀ ਜ਼ਰੂਰ ਹੈ, ਪਰ ਉਹ ਅਨੇਕਾਂ ਵਿਵਹਾਰਿਕ ਪਾਬੰਦੀਆਂ ਵਿੱਚ ਕਾਨੂੰਨਾਂ ਦਾ ਨਿਰਮਾਣ ਕਰਦੀ ਹੈ। ਉਹ ਪਾਬੰਦੀਆਂ ਕਾਨੂੰਨੀ ਸਰੂਪ ਦੀਆਂ ਨਹੀਂ ਹਨ, ਸਗੋਂ ਨੈਤਿਕ ਅਤੇ ਵਿਵਹਾਰਿਕ ਪਾਬੰਦੀਆਂ ਨੇ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਬਰਤਾਨਵੀ ਸੰਸਦ ਕਾਨੂੰਨੀ ਪੱਖ ਤੋਂ ਪ੍ਰਭੂ ਸੱਤਾਸ਼ਾਲੀ ਸੰਸਥਾ ਹੈ, ਪਰ ਵਿਵਹਾਰਿਕ ਤੌਰ ਤੇ ਬਰਤਾਨਵੀ ਸੰਸਦ ਨੂੰ ਕੁਝ ਪਾਬੰਦੀਆਂ ਨੂੰ ਸਵੀਕਾਰ ਕਰਨਾ ਪੈਂਦਾ ਹੈ ਅਤੇ ਉਹਨਾਂ ਪਾਬੰਦੀਆਂ ਦੇ ਘੇਰੇ ਦੇ ਅੰਦਰ ਹੀ ਉਹ ਕਾਨੂੰਨਾਂ ਦਾ ਨਿਰਮਾਣ ਕਰ ਸਕਦੀ ਹੈ। ਫੋਰਥ ਕੁਐਸਚਨ, ਬਰਤਾਨਵੀ ਸੰਸਦ ਦੀ ਬਣਤਰ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਬਰਤਾਨਵੀ ਸੰਸਦ ਨੂੰ ਵਿਸ਼ਵ ਦੀਆਂ ਸੰਸਥਾ ਦੀ ਸੰਸਦਾਂ ਦੀ ਜਨਨੀ ਮੰਨਿਆ ਜਾਂਦਾ ਹੈ, ਠੀਕ ਹੈ। ਤਾਂ ਇਹ ਸੰਸਦ ਦੋ ਸਦਨੀ ਰੂਪ ਸਰੂਪ ਦੀ ਹੈ। ਇੱਕ ਸਦਨ ਨੂੰ ਕਾਮਨਜ਼ ਸਦਨ ਅਤੇ ਦੂਜੇ ਸਦਨ ਨੂੰ ਲਾਰਡਜ਼ ਸਦਨ ਕਿਹਾ ਜਾਂਦਾ ਹੈ। ਇਹਨਾਂ ਦੋਨਾਂ ਸਦਨਾਂ ਤੋਂ ਇਲਾਵਾ ਬਾਦਸ਼ਾਹ ਵੀ ਸੰਸਦ ਦਾ ਭਾਗ ਮੰਨਿਆ ਜਾਂਦਾ ਹੈ। ਕਾਮਨਜ਼ ਸਦਨ ਦੇ ਵਿੱਚ ਮੈਂਬਰਾਂ ਦੀ ਸੰਖਿਆ ਨਿਸ਼ਚਿਤ ਹੈ। ਵਰਤਮਾਨ ਸਮੇਂ ਕਾਮਨਜ਼ ਸਦਨ ਦੇ ਮੈਂਬਰਾਂ ਦੀ ਕੁੱਲ ਗਿਣਤੀ ਛੇ ਸੌ ਪੰਜਾਹ ਹੈ, ਜੋ ਬਾਲਗ ਮਤ ਅਧਿਕਾਰ ਦੇ ਆਧਾਰ ਤੇ ਪ੍ਰਤੱਖ ਰੂਪ ਦੇ ਵਿੱਚ ਚੁਣੇ ਜਾਂਦੇ ਹਨ। ਲਾਰਡਜ਼ ਸਦਨ ਦੇ ਮੈਂਬਰਾਂ ਦੀ ਗਿਣਤੀ ਨਿਸ਼ਚਿਤ ਨਹੀਂ ਹੈ, ਕਿਉਂਕਿ ਬਾਦਸ਼ਾਹ ਜਾਂ ਮਹਾਰਾਣੀ ਪ੍ਰਧਾਨ ਮੰਤਰੀ ਦੀ ਸਲਾਹ ਦੇ ਨਾਲ ਨਵੇਂ ਲਾਰਡਜ਼ ਨਿਯੁਕਤ ਕਰ ਸਕਦੀ ਹੈ। ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਲਾਰਡਜ਼ ਸਦਨ ਦੇ ਵਿੱਚ ਖਾਨਦਾਨੀ ਮੈਂਬਰਾਂ ਦਾ ਭਾਰੀ ਬਹੁਮਤ ਹੁੰਦਾ ਸੀ, ਪਰ ਉੱਨੀ ਸੌ ਨੜਿਨਵੇਂ ਦੇ ਵਿੱਚ ਸਦਨ ਨੇ ਕਾਨੂੰਨ ਪਾਸ ਕਰਕੇ ਲਾਰਡਜ਼ ਸਦਨ ਦੇ ਵਿੱਚੋਂ ਖਾਨਦਾਨੀ ਮੈਂਬਰਾਂ ਨੂੰ ਖਤਮ ਕਰ ਦਿੱਤਾ ਹੈ। ਵਰਤਮਾਨ ਸਮੇਂ ਕੇਵਲ ਪਚੱਤਰ ਖਾਨਦਾਨੀ ਮੈਂਬਰ ਹਨ, ਜਿਨ੍ਹਾਂ ਦੀ ਹੋਂਦ ਸਮੇਂ ਦੀ ਚਾਲ ਨਾਲ ਖਤਮ ਹੋ ਜਾਵੇਗੀ। ਦੋ ਹਜ਼ਾਰ ਪੰਜ ਦੇ ਸੁਧਾਰ ਕਾਨੂੰਨ ਨੇ ਲਾਰਡਜ਼ ਸਦਨ ਦੇ ਵਿੱਚੋਂ ਨੌ ਲਾਅ ਲਾਰਡਜ਼ ਨੂੰ ਖਤਮ ਕਰ ਦਿੱਤਾ ਹੈ ਅਤੇ ਇਹਨਾਂ ਦੇ ਖਾਤਮੇ ਦੇ ਨਾਲ ਲਾਰਡਜ਼ ਸਦਨ ਦੀਵਾਨੀ ਮਾਮਲਿਆਂ ਦੀ ਸਰਵਉੱਚ ਅਦਾਲਤ ਨਹੀਂ ਰਹੀ ਹੈ। ਲਾਅ ਲਾਰਡਜ਼ ਦੇ ਖਾਤਮੇ ਦੇ ਨਾਲ ਲਾਰਡਜ਼ ਸਦਨ ਦੇ ਨਿਆਇਕ ਕਾਰਜਾਂ ਦਾ ਅੰਤ ਹੋ ਗਿਆ ਹੈ। ਫਿਫਥ ਕੁਐਸਚਨ ਹੈਗਾ, ਬਰਤਾਨੀਆ ਦੇ ਵਿੱਚ ਸੰਸਦੀ ਸ਼ਾਸਨ ਪ੍ਰਣਾਲੀ ਹੈ।
ਤਾਂ ਕਿਹੜੀ ਇਸ ਤੱਥ ਦੀ ਸੱਚਾਈ ਨੂੰ ਸਿੱਧ ਕਰਨ ਦੇ ਲਈ ਬਰਤਾਨਵੀ ਸੰਸਦੀ ਸ਼ਾਸਨ ਪ੍ਰਣਾਲੀ ਦੀਆਂ ਛੇ ਵਿਸ਼ੇਸ਼ਤਾਵਾਂ ਲਿਖੋ। ਨੰਬਰ ਇੱਕ, ਨਾਮਾਤਰ ਕਾਰਜਪਾਲਿਕਾ ਅਤੇ ਅਸਲੀ ਕਾਰਜਪਾਲਿਕਾ ਦੀ ਹੋਂਦ ਹੈ। ਬਰਤਾਨਵੀ ਬਾਦਸ਼ਾਹ ਨਾਮਾਤਰ ਅਤੇ ਬਰਤਾਨਵੀ ਮੰਤਰੀ ਮੰਡਲ ਅਸਲੀ ਕਾਰਜਪਾਲਿਕਾ ਹੈ। ਨੰਬਰ ਦੋ, ਦੋ ਸਦਨੀ ਸੰਸਦ ਦੀ ਹੋਂਦ, ਕਾਮਨਜ਼ ਸਦਨ ਤੇ ਲਾਰਡਜ਼ ਸਦਨ ਬਰਤਾਨਵੀ ਸੰਸਦ ਦੇ ਦੋ ਸਦਨ ਹਨ। ਨੰਬਰ ਤਿੰਨ, ਪ੍ਰਧਾਨ ਮੰਤਰੀ ਦੀ ਅਗਵਾਈ ਅਧੀਨ ਮੰਤਰੀ ਮੰਡਲ ਦਾ ਹੋਣਾ। ਨੰਬਰ ਚਾਰ, ਅਸਲੀ ਕਾਰਜਪਾਲਿਕਾ ਅਤੇ ਵਿਧਾਨ ਪਾਲਿਕਾ ਦੇ ਵਿੱਚ ਨਿਕਟਵਰਤੀ ਸੰਬੰਧ ਨੇ। ਮੰਤਰੀ ਮੰਡਲ ਦਾ ਸਮੂਹਿਕ ਰੂਪ ਦੇ ਵਿੱਚ ਕਾਮਨਜ਼ ਸਦਨ ਦੇ ਪ੍ਰਤੀ ਉੱਤਰਦਾਈ ਹੋਣਾ ਹੈ। ਅਸਲੀ ਕਾਰਜਪਾਲਿਕਾ ਅਤੇ ਵਿਧਾਨ ਪਾਲਿਕਾ ਦਾ ਅਨਿਸ਼ਚਿਤ ਕਾਰਜਕਾਲ ਹੈ। ਪ੍ਰਧਾਨ ਮੰਤਰੀ ਨੂੰ ਕਿਸੇ ਵੀ ਸਮੇਂ ਕਾਮਨਜ਼ ਸਦਨ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਤਿਆਗ ਪੱਤਰ ਦੇਣ ਦੇ ਲਈ ਕਹਿ ਸਕਦੀ ਹੈ। ਪ੍ਰਧਾਨ ਮੰਤਰੀ ਨੂੰ ਕਿਸੇ ਵੀ ਸਮੇਂ ਕਾਮਨਜ਼ ਸਦਨ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਤਿਆਗ ਪੱਤਰ ਦੇਣ ਦੇ ਲਈ ਕਹਿ ਸਕਦੀ ਹੈ। ਮੰਤਰੀ ਪ੍ਰਧਾਨ ਮੰਤਰੀ ਬਾਦਸ਼ਾਹ ਨੂੰ ਕਾਮਨਜ਼ ਸਦਨ ਦੇ ਨਿਸ਼ਚਿਤ ਕਾਰਜਕਾਲ ਦੇ ਪੂਰੇ ਹੋਣ ਤੋਂ ਪਹਿਲਾਂ ਕਾਮਨਜ਼ ਸਦਨ ਨੂੰ ਭੰਗ ਕਰਵਾ ਸਕਦਾ। ਤਾਂ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਬਾਦਸ਼ਾਹ ਨੂੰ ਕਾਮਨਜ਼ ਸਦਨ ਦੇ ਨਿਸ਼ਚਿਤ ਕਾਰਜਕਾਲ ਦੇ ਪੂਰੇ ਹੋਣ ਤੋਂ ਪਹਿਲਾਂ ਕਾਮਨਜ਼ ਸਦਨ ਨੂੰ ਭੰਗ ਕਰਵਾ ਸਕਦਾ। ਸੈਕੰਡ ਚੈਪਟਰ ਹੈ ਜਿਹੜਾ ਆਪਣਾ, ਉਹ ਹੈਗਾ ਬਰਤਾਨਵੀ ਰਾਜਨੀਤਿਕ ਪਰੰਪਰਾ। ਤਾਂ ਕੀ ਕੀ ਪਰੰਪਰਾ ਨੇ ਬ੍ਰਿਟਿਸ਼ ਪੋਲੀਟੀਕਲ ਦੇ ਵਿੱਚ, ਠੀਕ ਆ? ਬਰਤਾਨਵੀ ਰਾਜਨੀਤਿਕ ਪ੍ਰਣਾਲੀ ਦੇ ਵਿੱਚ ਕਿਹੜੀਆਂ ਪਰੰਪਰਾਵਾਂ ਪਾਈਆਂ ਜਾਂਦੀਆਂ ਨੇ? ਫਸਟ ਕੁਐਸਚਨ ਹੈਗਾ ਬਰਤਾਨਵੀ ਰਾਜਨੀਤਿਕ ਪਰੰਪਰਾ ਦੀਆਂ ਮੁੱਖ ਵਿਸ਼ੇਸ਼ਤਾਵਾਂ। ਤਾਂ ਮੁੱਖ ਵਿਸ਼ੇਸ਼ਤਾਵਾਂ ਇਹ ਹਨ। ਨੰਬਰ ਇੱਕ, ਸੀਮਿਤ ਸੰਵਿਧਾਨਿਕ ਰਾਜਤੰਤਰ ਹੈ। ਨੰਬਰ ਦੋ, ਸੰਸਦੀ ਪ੍ਰਣਾਲੀ ਹੈ। ਨੰਬਰ ਤਿੰਨ, ਸੰਸਦ ਦੀ ਪ੍ਰਭੂਸੱਤਾ। ਨੰਬਰ ਚਾਰ, ਕਾਨੂੰਨ ਦਾ ਸ਼ਾਸਨ। ਨੰਬਰ ਪੰਜ, ਮਨੁੱਖੀ ਅਧਿਕਾਰਾਂ ਤੇ ਸੁਤੰਤਰਤਾਵਾਂ ਦਾ ਸਤਿਕਾਰ। ਨੰਬਰ ਛੇ, ਦੋ ਦਲੀ ਪ੍ਰਣਾਲੀ। ਨੰਬਰ ਸੱਤ, ਉਦਾਰਵਾਦੀ ਲੋਕਤੰਤਰ। ਨੰਬਰ ਅੱਠ, ਵਿਕਾਸਵਾਦੀ ਸੰਵਿਧਾਨ। ਨੰਬਰ ਨੌਂ, ਰਾਜਤੰਤਰ ਪ੍ਰਤੀ ਲਗਨ। ਤਾਂ ਨੌਂ ਮੁੱਖ ਵਿਸ਼ੇਸ਼ਤਾਵਾਂ ਨੇ ਜਿਹੜੀਆਂ ਬਰਤਾਨਵੀ ਰਾਜਨੀਤਿਕ ਦੀਆਂ ਪਰੰਪਰਾਵਾਂ ਨੇ, ਠੀਕ ਹੈ। ਸੈਕੰਡ ਕੁਐਸਚਨ ਹੈਗਾ ਬਰਤਾਨਵੀ ਰਾਜਨੀਤਿਕ ਪਰੰਪਰਾ ਸੰਬੰਧੀ ਤਿੰਨ ਪੁਸਤਕਾਂ ਅਤੇ ਉਹਨਾਂ ਦੇ ਨਾਮ ਦੱਸੋ। ਬਰਤਾਨਵੀ ਪਰੰਪਰਾ ਸੰਬੰਧੀ ਤਿੰਨ ਪੁਸਤਕਾਂ ਅਤੇ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਨੰਬਰ ਇੱਕ, Modern British Politics by Samuel Beard. Number ਦੋ, The British Political Tradition by W H Greenleaf. Number ਤਿੰਨ, Antony Burgess, Representative and Responsible Government. Third question, ਬਰਤਾਨਵੀ ਸੰਵਿਧਾਨ ਇੱਕ ਵਿਕਸਿਤ ਸੰਵਿਧਾਨ ਕਿਉਂ ਮੰਨਿਆ ਜਾਂਦਾ ਹੈ? ਵਿਆਖਿਆ ਕਰੋ।
ਉੱਤਰ, ਬਰਤਾਨਵੀ ਸੰਵਿਧਾਨ ਦਾ ਨਿਰਮਾਣ ਕਿਸੇ ਵਿਸ਼ੇਸ਼ ਸੰਵਿਧਾਨ ਸਭਾ ਦੇ ਦੁਆਰਾ ਨਹੀਂ ਕੀਤਾ ਗਿਆ ਅਤੇ ਨਾ ਹੀ ਇਸ ਨੂੰ ਇਤਿਹਾਸ ਦੀ ਕਿਸੇ ਵਿਸ਼ੇਸ਼ ਮਿਤੀ ਤੇ ਲਾਗੂ ਕੀਤਾ ਗਿਆ ਸੀ। ਸਗੋਂ ਬਰਤਾਨਵੀ ਸੰਵਿਧਾਨ ਦਾ ਸਮੇਂ-ਸਮੇਂ ਦੀ ਚਾਲ ਦੇ ਨਾਲ ਸਹਿਜੇ-ਸਹਿਜੇ ਵਿਕਾਸ ਹੋਇਆ। ਇਸ ਤਰ੍ਹਾਂ ਬਰਤਾਨਵੀ ਸੰਵਿਧਾਨ ਇੱਕ ਵਿਕਸਿਤ ਸੰਵਿਧਾਨ ਹੈ। ਇਸ ਤੋਂ ਇਲਾਵਾ ਬਰਤਾਨਵੀ ਸੰਵਿਧਾਨ ਪੂਰਨ ਰੂਪ ਦੇ ਵਿੱਚ ਲਿਖਤੀ ਸੰਵਿਧਾਨ ਨਹੀਂ ਹੈ। ਇਸ ਦਾ ਕੁਝ ਭਾਗ ਲਿਖਤੀ ਤੇ ਕੁਝ ਭਾਗ ਅਲਿਖਤੀ ਹੈ। ਇਸ ਤਰ੍ਹਾਂ ਸਪਸ਼ਟ ਹੈ ਕਿ ਬਰਤਾਨਵੀ ਸੰਵਿਧਾਨ ਇੱਕ ਵਿਕਸਿਤ ਸੰਵਿਧਾਨ ਹੈ, ਜਿਸ ਦਾ ਕੁਝ ਭਾਗ ਲਿਖਤੀ ਤੇ ਕੁਝ ਭਾਗ ਅਲਿਖਤੀ ਹੈ। ਫੋਰਥ ਕੁਐਸਚਨ, ਬ੍ਰਿਟਿਸ਼ ਸ਼ਾਸਨ ਪ੍ਰਣਾਲੀ ਦੇ ਵਿੱਚ ਮੈਗਨਾ ਕਾਰਟਾ ਦੀ ਕੀ ਮਹੱਤਤਾ ਹੈ? ਠੀਕ ਹੈ, ਮੈਗਨਾ ਕਾਰਟਾ ਕਦੋਂ ਤੇ ਕਿਸ ਦੁਆਰਾ ਸਾਈਨ ਕੀਤਾ ਗਿਆ ਸੀ? ਉੱਤਰ, ਮੈਗਨਾ ਕਾਰਟਾ ਉੱਤੇ ਪੰਦਰਾਂ ਜੂਨ ਬਾਰਾਂ ਸੌ ਪੰਦਰਾਂ ਦੇ ਵਿੱਚ ਦਸਤਖਤ ਕੀਤੇ ਗਏ ਸਨ। ਪੰਦਰਾਂ ਜੂਨ ਬਾਰਾਂ ਸੌ ਪੰਦਰਾਂ ਦੇ ਵਿੱਚ। ਇਸ ਉੱਤੇ ਦਸਤਖਤ ਕਰਨ ਵਾਲੇ ਦੋ ਪੱਖ ਸਨ। ਪਹਿਲੇ ਪੱਖ ਦੇ ਵਿੱਚ ਬਰਤਾਨੀਆ ਦੇ ਸਾਮੰਤ, ਪਾਦਰੀ ਅਤੇ ਅਮੀਰ ਵਿਅਕਤੀ ਸ਼ਾਮਲ ਸਨ, ਜੋ ਕਿ ਬਰਤਾਨਵੀ ਸ਼ਾਸਕ ਨੂੰ ਟੈਕਸ ਦੇ ਰੂਪ ਦੇ ਵਿੱਚ ਸਮੇਂ-ਸਮੇਂ ਤੇ ਧਨ ਦਿੰਦੇ ਸਨ। ਦੂਜੇ ਪੱਖ ਦੇ ਵਿੱਚ ਬਰਤਾਨੀਆ ਦਾ ਬਾਦਸ਼ਾਹ ਜੋਹਨ ਸੀ। ਇਸ ਚਾਰਟਰ ਉੱਤੇ ਦਸਤਖਤ ਕਰਨ ਤੋਂ ਪਹਿਲਾਂ ਉਹ ਕੋਈ ਵੀ ਕਾਨੂੰਨ ਦਾ ਨਿਰਮਾਣ ਕਰਦੇ ਸਮੇਂ ਤੇ ਟੈਕਸ ਲਗਾਉਂਦੇ ਸਮੇਂ ਇਹਨਾਂ ਅਮੀਰ ਵਿਅਕਤੀਆਂ ਤੋਂ ਕੋਈ ਕੋਈ ਵੀ ਸਲਾਹ ਮਸ਼ਵਰਾ ਨਹੀਂ ਕਰਦਾ ਸੀ। ਬਾਰਾਂ ਸੌ ਪੰਦਰਾਂ ਦੇ ਵਿੱਚ ਜਦ ਬਾਦਸ਼ਾਹ ਨੂੰ ਭਾਰੀ ਧਨ ਦੀ ਲੋੜ ਪਈ ਤਾਂ ਉਸਨੇ ਇਸ ਦੀ ਮੰਗ ਸਾਮੰਤਾਂ, ਪਾਦਰੀਆਂ ਅਤੇ ਅਮੀਰ ਵਿਅਕਤੀਆਂ ਤੋਂ ਅਮੀਰ ਵਿਅਕਤੀਆਂ ਤੋਂ ਕੀਤੀ ਸੀ। ਇਹ ਵਰਗ ਬਾਦਸ਼ਾਹ ਨੂੰ ਧਨ ਦੇਣ ਨੂੰ ਤਾਂ ਸਹਿਮਤ ਸੀ, ਪਰ ਉਹ ਬਾਦਸ਼ਾਹ ਦੀਆਂ ਸ਼ਕਤੀਆਂ ਤੇ ਕੁਝ ਰੋਕਾਂ ਲਗਾਉਣਾ ਚਾਹੁੰਦਾ ਸੀ। ਬਾਦਸ਼ਾਹ ਨੂੰ ਧਨ ਦੀ ਜ਼ਿਆਦਾ ਲੋੜ ਸੀ, ਇਸ ਲਈ ਉਹ ਆਪਣੀਆਂ ਸ਼ਕਤੀਆਂ ਉੱਤੇ ਕੁਝ ਰੋਕਾਂ ਲਗਵਾਉਣ ਦੇ ਲਈ ਸਹਿਮਤ ਹੋ ਗਿਆ ਅਤੇ ਪੰਦਰਾਂ ਜੂਨ ਬਾਰਾਂ ਸੌ ਪੰਦਰਾਂ ਦੇ ਵਿੱਚ ਮੈਗਨਾ ਕਾਰਟਾ ਚਾਰਟਰ ਉੱਤੇ ਦਸਤਖਤ ਕੀਤੇ ਗਏ। ਇਸ ਚਾਰਟਰ ਤੇ ਦਸਤਖਤ ਕਰਨ ਕਾਰਨ ਬਰਤਾਨੀਆ ਦੇ ਵਿੱਚ ਸੀਮਿਤ ਰਾਜਤੰਤਰ ਪ੍ਰਣਾਲੀ ਦੀ ਨੀਂਹ ਰੱਖੀ ਗਈ ਸੀ ਤੇ ਇਸੇ ਲਈ ਇਸ ਨੂੰ ਨਾਗਰਿਕ ਸੁਤੰਤਰਤਾ ਦਾ ਚਾਰਟਰ ਕਿਹਾ ਜਾਂਦਾ। ਫਿਫਥ ਕੁਐਸਚਨ ਹੈਗਾ, ਅਧਿਕਾਰਾਂ ਦੇ ਬੇਨਤੀ ਪੱਤਰ ਸੋਲਾਂ ਸੌ ਅਠਾਈ ਈਸਵੀ ਦੀਆਂ ਮੁੱਖ ਵਿਵਸਥਾਵਾਂ ਕੀ ਸਨ? ਉੱਤਰ, ਚਾਰਲਸ ਪਹਿਲੇ ਨੂੰ ਸੋਲਾਂ ਸੌ ਅਠਾਈ ਦੇ ਵਿੱਚ ਧਨ ਦੀ ਲੋੜ ਪਈ ਤਾਂ ਉਸਨੇ ਸੰਸਦ ਦੀ ਬੈਠਕ ਬੁਲਾਈ ਸੀ। ਸੰਸਦ ਬਾਦਸ਼ਾਹ ਨੂੰ ਆਪਣੀਆਂ ਕੁਝ ਸ਼ਰਤਾਂ ਤੇ ਧਨ ਦੇਣ ਨੂੰ ਤਿਆਰ ਸੀ। ਮਜਬੂਰੀ ਦੇ ਵਿੱਚ ਬਾਦਸ਼ਾਹ ਨੂੰ ਸੰਸਦ ਦੀਆਂ ਸ਼ਰਤਾਂ ਮੰਨਣੀਆਂ ਪਈਆਂ ਅਤੇ ਬਰਤਾਨਵੀ ਸੰਸਦੀ ਇਤਿਹਾਸ ਵਿੱਚ ਇਸ ਨੂੰ ਸੋਲਾਂ ਸੌ ਅਠਾਈ ਦੇ ਅਧਿਕਾਰਾਂ ਦਾ ਬੇਨਤੀ ਪੱਤਰ ਕਾਨੂੰਨ ਕਿਹਾ ਜਾਂਦਾ ਹੈ, ਜਿਸ ਦੀਆਂ ਮੁੱਖ ਵਿਵਸਥਾਵਾਂ ਇਸ ਤਰ੍ਹਾਂ ਸਨ। ਨੰਬਰ ਇੱਕ, ਸੰਸਦ ਦੀ ਸੰਮਤੀ ਜਾਂ ਪ੍ਰਵਾਨਗੀ ਤੋਂ ਬਿਨਾਂ ਜਨਤਾ ਤੇ ਨਾ ਤਾਂ ਕੋਈ ਕੋਈ ਨਵਾਂ ਟੈਕਸ ਲਗਾ ਸਕਦਾ ਹੈ ਅਤੇ ਨਾ ਹੀ ਕੋਈ ਕਰਜ਼ ਲੈ ਸਕਦਾ ਹੈ। ਨੰਬਰ ਦੋ, ਕਿਸੇ ਵੀ ਸਥਿਤੀ ਦੇ ਵਿੱਚ ਰਾਜ ਦੇ ਸੈਨਿਕਾਂ ਨੂੰ ਲੋਕਾਂ ਦੇ ਨਿੱਜੀ ਘਰਾਂ ਦੇ ਵਿੱਚ ਨਹੀਂ ਠਹਿਰਾਇਆ ਜਾਵੇਗਾ। ਨੰਬਰ ਤਿੰਨ, ਯੁੱਧ ਦੇ ਹਾਲਾਤਾਂ ਨੂੰ ਛੱਡ ਕੇ ਕਿਸੇ ਵੀ ਸਮੇਂ ਸੈਨਿਕ ਕਾਨੂੰਨ ਲਾਗੂ ਕੀਤੇ ਜਾਣ ਤੇ ਰੋਕ ਲਗਾਈ ਜਾਵੇਗੀ। ਨੰਬਰ ਛੇ, ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕਰਦੇ ਸਮੇਂ ਉਸ ਦੀ ਗ੍ਰਿਫਤਾਰੀ ਦਾ ਕਾਰਨ ਦੱਸਣਾ ਜ਼ਰੂਰੀ ਹੋਵੇਗਾ। ਸੋਲਾਂ ਸੌ ਉਨਾਨਵੇਂ ਦੇ ਅਧਿਕਾਰ ਪੱਤਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੱਸੋ। ਉੱਤਰ, ਸੋਲਾਂ ਸੌ ਅਠਾਸੀ ਈਸਵੀ ਦੀ ਸ਼ਾਨਦਾਰ ਕ੍ਰਾਂਤੀ ਮਗਰੋਂ ਨਾਗਰਿਕਾਂ ਦੇ ਅਧਿਕਾਰਾਂ ਸੰਬੰਧੀ ਇੱਕ ਅਧਿਕਾਰ ਪੱਤਰ ਉੱਤੇ ਬਾਦਸ਼ਾਹ ਨੇ ਦਸਤਖਤ ਕੀਤੇ ਸਨ। ਇਸ ਅਧਿਕਾਰ ਪੱਤਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਹੇਠ ਲਿਖੀਆਂ ਸਨ। ਜਿਹੜਾ ਰਾਜਾ ਉਹ ਸੰਸਦ ਦੇ ਦੁਆਰਾ ਪਾਸ ਕੀਤੇ ਕਿਸੇ ਵੀ ਕਾਨੂੰਨ ਨੂੰ ਕਾਨੂੰਨੀ ਪ੍ਰਸਤਾਵ ਨੂੰ ਰੱਦ ਨਹੀਂ ਕਰ ਸਕਦਾ। ਨੰਬਰ ਦੋ, ਰਾਜਾ ਯੁੱਧ ਦੀਆਂ ਹਾਲਾਤਾਂ ਨੂੰ ਛੱਡ ਕੇ ਸ਼ਾਂਤੀ ਦੇ ਸਮੇਂ ਸਥਾਈ ਸੈਨਾ ਨਹੀਂ ਰੱਖ ਸਕਦਾ। ਨੰਬਰ ਤਿੰਨ, ਇੱਕ ਕਾਨੂੰਨ ਦੇ ਦੁਆਰਾ ਸੰਸਦ ਦੇ ਵਿਸ਼ੇਸ਼ ਅਧਿਕਾਰਾਂ ਦੀ ਰਾਖੀ ਦੇ ਲਈ ਕਈ ਤਰ੍ਹਾਂ ਦੀਆਂ ਵਿਵਸਥਾਵਾਂ ਕੀਤੀਆਂ ਗਈਆਂ ਹਨ। ਨੰਬਰ ਚਾਰ, ਰਾਜਾ ਨਿਆਂਪਾਲਿਕਾ ਦੀ ਵਰਤੋਂ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ ਜਾਂ ਆਪਣੇ ਹਿੱਤਾਂ ਦੀ ਰੱਖਿਆ ਲਈ ਨਹੀਂ ਕਰ ਸਕਦਾ ਸੀ। ਸੈਵਨਥ ਕੁਐਸਚਨ ਹੈਗਾ, ਉੱਨੀ ਸੌ ਗਿਆਰਾਂ ਦੇ ਸੰਸਦੀ ਕਾਨੂੰਨ ਦੀ ਮਹੱਤਤਾ ਦੱਸੋ। ਤਾਂ ਕੀ ਕਾਨੂੰਨ ਬਣਾਇਆ ਸੀ ਉੱਨੀ ਸੌ ਗਿਆਰਾਂ ਦਾ ਸੰਸਦ ਨੇ? ਬਰਤਾਨਵੀ ਸੰਸਦੀ ਇਤਿਹਾਸ ਦੇ ਵਿੱਚ ਉੱਨੀ ਸੌ ਗਿਆਰਾਂ ਦਾ ਸੰਸਦੀ ਕਾਨੂੰਨ ਇੱਕ ਮੀਲ ਦਾ ਪੱਥਰ ਹੈ। ਇਸ ਕਾਨੂੰਨ ਦੇ ਦੁਆਰਾ ਹੇਠ ਲਿਖੀਆਂ ਵਿਵਸਥਾਵਾਂ ਕੀਤੀਆਂ ਗਈਆਂ ਸਨ। ਨੰਬਰ ਇੱਕ, ਕਾਮਨ ਸਦਨ ਤੋਂ ਪਾਸ ਕਿਸੇ ਵੀ ਧਨ ਬਿੱਲ ਨੂੰ ਲਾਰਡ ਸਦਨ ਵੱਧ ਤੋਂ ਵੱਧ ਤੀਹ ਦਿਨ ਤੱਕ ਆਪਣੇ ਪਾਸ ਰੱਖ ਸਕਦਾ ਹੈ ਤੇ ਤੀਹ ਦਿਨ ਮਗਰੋਂ ਉਸ ਨੂੰ ਜਿਉਂ ਦਾ ਤਿਉਂ ਪਾਸ ਮੰਨਿਆ ਜਾਵੇਗਾ। ਨੰਬਰ ਦੋ, ਕਾਮਨ ਸਦਨ ਜੇਕਰ ਕਿਸੇ ਸਧਾਰਨ ਬਿੱਲ ਨੂੰ ਪਿਛਲੇ ਲਗਾਤਾਰ ਤਿੰਨ ਸਮਾਗਮਾਂ ਦੇ ਵਿੱਚ ਪਾਸ ਕਰ ਰਿਹਾ ਹੈ, ਪਰ ਲਾਰਡ ਸਦਨ ਉਸ ਨੂੰ ਪਾਸ ਨਹੀਂ ਕਰਦਾ, ਤਾਂ ਉਸ ਬਿੱਲ ਨੂੰ ਵੀ ਜਿਉਂ ਦਾ ਤਿਉਂ ਹੀ ਪਾਸ ਮੰਨ ਲਿਆ ਜਾਵੇਗਾ। ਪਰ ਇਸ ਲਈ ਲਾਜ਼ਮੀ ਹੈ ਕਿ ਪਹਿਲੀ ਵਾਰ ਪਾਸ ਹੋਣ ਤੇ ਤੀਜੀ ਵਾਰ ਪਾਸ ਕੀਤੇ ਜਾਣ ਦੇ ਵਿੱਚ ਘੱਟ ਤੋਂ ਘੱਟ ਦੋ ਸਾਲ ਦਾ ਅੰਤਰ ਹੋਣਾ ਲਾਜ਼ਮੀ ਹੈ। ਏਟਥ ਕੁਐਸਚਨ, ਬਰਤਾਨਵੀ ਸੰਵਿਧਾਨ ਨੂੰ ਮਾਂ ਸੰਵਿਧਾਨ ਕਿਉਂ ਕਿਹਾ ਜਾਂਦਾ ਗਾ? ਤਾਂ ਬਰਤਾਨਵੀ ਸੰਵਿਧਾਨ ਸੰਸਾਰ ਦੇ ਸਾਰੀਆਂ ਪ੍ਰਚਲਿਤ ਸੰਵਿਧਾਨਾਂ ਦੇ ਵਿੱਚੋਂ ਸਭ ਤੋਂ ਪੁਰਾਣਾ ਸੰਵਿਧਾਨ ਹੈ। ਇਸੇ ਲਈ ਇਸ ਨੂੰ ਸੰਵਿਧਾਨ ਨੂੰ ਮਾਂ ਸੰਵਿਧਾਨ ਹੋਣ ਦਾ ਸਨਮਾਨ ਪ੍ਰਾਪਤ ਹੈ। ਸੰਸਾਰ ਦੇ ਹਰੇਕ ਦੇਸ਼ ਦੇ ਸੰਵਿਧਾਨ ਤੇ ਬਰਤਾਨਵੀ ਸੰਵਿਧਾਨ ਦਾ ਕੁਝ ਨਾ ਕੁਝ ਪ੍ਰਭਾਵ ਜ਼ਰੂਰ ਪਿਆ ਗਾ। ਸੰਸਾਰ ਨੂੰ ਪ੍ਰਤੀਨਿਧੀ ਲੋਕਤੰਤਰ, ਸੰਸਦੀ ਪ੍ਰਣਾਲੀ, ਦੋ ਸਦਨੀ ਵਿਧਾਨ ਪਾਲਿਕਾ, ਕਾਨੂੰਨ ਦਾ ਸ਼ਾਸਨ, ਸ਼ਕਤੀਸ਼ਾਲੀ ਸੰਸਦ ਦੀ ਹੋਂਦ, ਕਾਰਜਪਾਲਿਕਾ ਦਾ ਵਿਧਾਨ ਪਾਲਿਕਾ ਦੇ ਪ੍ਰਤੀ ਉੱਤਰਦਾਈ ਹੋਣਾ ਆਦਿ ਵਿਵਸਥਾਵਾਂ ਬਰਤਾਨਵੀ ਸੰਵਿਧਾਨ ਦੁਆਰਾ ਹੀ ਦਿੱਤੀਆਂ ਗਈਆਂ ਹਨ। ਇਸੇ ਲਈ ਬਰਤਾਨਵੀ ਸੰਵਿਧਾਨ ਨੂੰ ਮਾਂ ਸੰਵਿਧਾਨ ਹੋਣ ਦਾ ਸਨਮਾਨ ਹੈ ਜਿਹੜਾ ਉਹ ਪ੍ਰਾਪਤ ਹੈ। ਨਾਈਨਥ ਕੁਐਸਚਨ ਹੈਗਾ, ਬਰਤਾਨਵੀ ਸੰਵਿਧਾਨ ਲਚਕੀਲਾ ਸੰਵਿਧਾਨ ਕਿਉਂ ਹੈ? ਤਾਂ ਲਚਕੀਲੇ ਸੰਵਿਧਾਨ ਕਿਹੜੇ ਹੁੰਦੇ ਆ? ਤਾਂ ਲਚਕੀਲਾ ਸੰਵਿਧਾਨ ਉਹ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਸਧਾਰਨ ਕਾਨੂੰਨ ਅਤੇ ਸੰਵਿਧਾਨਿਕ ਕਾਨੂੰਨ ਪਾਸ ਕਰਨ ਦੇ ਲਈ ਵੱਖ-ਵੱਖ ਵਿਧੀਆਂ ਨਹੀਂ, ਸਗੋਂ ਇੱਕ ਹੀ ਵਿਧੀ ਨਿਸ਼ਚਿਤ ਕੀਤੀ ਜਾਂਦੀ ਹੈ। ਲਚਕੀਲੇ ਸੰਵਿਧਾਨ ਕਿਹੜੇ ਹੁੰਦੇ ਆ? ਜਿਨ੍ਹਾਂ ਦੇ ਵਿੱਚ ਸਧਾਰਨ ਕਾਨੂੰਨ ਅਤੇ ਸੰਵਿਧਾਨਿਕ ਕਾਨੂੰਨ ਪਾਸ ਕਰਨ ਦੇ ਲਈ ਵੱਖ-ਵੱਖ ਵਿਧੀਆਂ ਨਹੀਂ, ਸਗੋਂ ਇੱਕ ਹੀ ਵਿਧੀ ਨਿਸ਼ਚਿਤ ਕੀਤੀ ਜਾਂਦੀ ਹੈ। ਬਰਤਾਨਵੀ ਸੰਵਿਧਾਨ ਵਿੱਚ ਵੀ ਸਧਾਰਨ ਕਾਨੂੰਨ ਅਤੇ ਸੰਵਿਧਾਨਿਕ ਕਾਨੂੰਨ ਪਾਸ ਕਰਨ ਦੇ ਲਈ ਇੱਕ ਹੀ ਵਿਧੀ ਅੰਕਿਤ ਕੀਤੀ ਗਈ ਹੈ। ਭਾਵ ਉੱਥੇ ਸਧਾਰਨ ਕਾਨੂੰਨ ਤੇ ਸੰਵਿਧਾਨਿਕ ਕਾਨੂੰਨ ਦੇ ਵਿੱਚ ਕੋਈ ਅੰਤਰ ਨਹੀਂ ਕੀਤਾ ਜਾਂਦਾ। ਇਸੇ ਕਾਰਨ ਬਰਤਾਨਵੀ ਸੰਵਿਧਾਨ ਨੂੰ ਲਚਕੀਲਾ ਸੰਵਿਧਾਨ ਕਿਹਾ ਜਾਂਦਾ ਹੈ। ਟੈਂਥ ਕੁਐਸਚਨ ਹੈਗਾ, ਬਰਤਾਨਵੀ ਸੰਵਿਧਾਨ ਨੂੰ ਮਿਸ਼ਰਤ ਸੰਵਿਧਾਨ ਕਿਉਂ ਕਿਹਾ ਜਾਂਦਾ? ਉੱਤਰ, ਇੰਗਲੈਂਡ ਦੇ ਵਿੱਚ ਰਾਜਤੰਤਰ, ਮੋਨਾਰਕੀ, ਕੁਲੀਨਤੰਤਰ ਅਤੇ ਲੋਕਤੰਤਰ ਦੇ ਤੱਤ ਮਿਲਦੇ ਹਨ। ਤਾਂ ਤਿੰਨੋਂ ਤੱਤ ਨੇ ਇੰਗਲੈਂਡ ਦੇ ਸੰਵਿਧਾਨ ਦੇ ਵਿੱਚ, ਰਾਜਤੰਤਰ, ਕੁਲੀਨਤੰਤਰ ਇੰਗਲੈਂਡ ਦੇ ਵਿੱਚ ਅਤੇ ਲੋਕਤੰਤਰ ਦੇ ਤੱਤ ਮਿਲਦੇ ਆ। ਇੰਗਲੈਂਡ ਦੇ ਵਿੱਚ ਪ੍ਰਭੂ ਸੱਤਾ ਦਾ ਨਿਵਾਸ ਰਾਜੇ ਸਮੇਤ ਸੰਸਦ ਦੇ ਵਿੱਚ ਮੰਨਿਆ ਜਾਂਦਾ ਹੈ। ਰਾਜਾ ਅਤੇ ਸੰਸਦ ਉਪਰੋਕਤ ਤਿੰਨੇ ਪ੍ਰਕਾਰ ਦੇ ਤੱਤਾਂ ਦੇ ਪ੍ਰਤੀਕ ਹਨ। ਰਾਜਾ ਰਾਜਤੰਤਰ, ਲਾਰਡਜ਼ ਸਦਨ ਕੁਲੀਨਤੰਤਰ ਅਤੇ ਲੋਕਤੰਤਰ ਅਤੇ ਸਦਨ ਲੋਕਤੰਤਰ ਦੇ ਚਿੰਨ੍ਹ ਹਨ। ਅਸਲ ਦੇ ਵਿੱਚ ਬਰਤਾਨੀਆ ਦੇ ਵਿੱਚ ਸਿਧਾਂਤ ਦੀ ਦ੍ਰਿਸ਼ਟੀ ਤੋਂ ਨਿਰੰਕੁਸ਼ ਰਾਜਤੰਤਰ, ਸੰਵਿਧਾਨਿਕ ਦੀ ਦ੍ਰਿਸ਼ਟੀ ਤੋਂ ਸੀਮਿਤ ਰਾਜਤੰਤਰ ਅਤੇ ਵਿਵਹਾਰਿਕ ਰੂਪ ਦੇ ਵਿੱਚ ਲੋਕਤੰਤਰੀ ਗਣਰਾਜ ਹੈ। ਇਸ ਤਰ੍ਹਾਂ ਬਰਤਾਨੀਆ ਦੇ ਵਿੱਚ ਰਾਜਤੰਤਰ ਵੀ ਹੈ, ਕੁਲੀਨਤੰਤਰ ਵੀ ਤੇ ਲੋਕਤੰਤਰ ਵੀ। ਇਸੇ ਕਾਰਨ ਬਰਤਾਨਵੀ ਸੰਵਿਧਾਨ ਨੂੰ ਮਿਸ਼ਰਤ ਸੰਵਿਧਾਨ ਕਿਹਾ ਜਾਂਦਾ ਹੈ। ਇਲੈਵਨਥ ਕੁਐਸਚਨ, ਕੀ ਬਰਤਾਨੀਆ ਦੇ ਵਿੱਚ ਸੰਵਿਧਾਨ ਹੈ? ਤਾਂ ਇੰਗਲੈਂਡ ਦੇ ਸੰਵਿਧਾਨ ਦੇ ਪ੍ਰਤੀ ਇਹ ਕਿਹਾ ਜਾ ਸਕਦਾ ਹੈ ਕਿ ਇੰਗਲੈਂਡ ਦਾ ਲਿਖਤੀ ਰੂਪ ਦੇ ਵਿੱਚ ਕੋਈ ਅਜਿਹਾ ਦਸਤਾਵੇਜ਼ ਨਹੀਂ ਹੈ ਜਿਸ ਦੀ ਤੁਲਨਾ ਭਾਰਤ, ਸੰਯੁਕਤ ਰਾਜ ਅਮਰੀਕਾ, ਆਸਟ੍ਰੇਲੀਆ ਆਦਿ ਦੇਸ਼ਾਂ ਦੇ ਸੰਵਿਧਾਨਾਂ ਨਾਲ ਕੀਤੀ ਜਾ ਸਕਦੀ ਹੋਵੇ। ਫਿਰ ਵੀ ਬਰਤਾਨੀਆ ਦੇ ਵਿੱਚ ਸੰਵਿਧਾਨ ਦੀ ਹੋਂਦ ਹੈ, ਤਾਂ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇੰਗਲੈਂਡ ਦੇ ਵਿੱਚ ਸੰਵਿਧਾਨ ਭਾਰਤ, ਰੂਸ, ਅਮਰੀਕਾ ਆਦਿ ਦੇਸ਼ਾਂ ਦੇ ਸੰਵਿਧਾਨਾਂ ਵਾਂਗ ਲਿਖਤੀ ਨਹੀਂ ਹੈ, ਸਗੋਂ ਇਹ ਇੱਕ ਅਲਿਖਤੀ ਸੰਵਿਧਾਨ ਹੈ। ਟਵੈਲਵਥ ਕੁਐਸਚਨ, ਬਰਤਾਨਵੀ ਨਾਗਰਿਕਾਂ ਦੇ ਅਧਿਕਾਰਾਂ ਦਾ ਵਰਣਨ ਕਰੋ। ਬਰਤਾਨਵੀ ਨਾਗਰਿਕਾਂ ਨੂੰ ਹੇਠ ਲਿਖੇ ਅਧਿਕਾਰ ਪ੍ਰਾਪਤ ਨੇ। ਨੰਬਰ ਇੱਕ, ਨਿੱਜੀ ਸੁਤੰਤਰਤਾ ਦਾ ਅਧਿਕਾਰ, ਭਾਸ਼ਣ ਦੇਣ ਦਾ ਅਧਿਕਾਰ, ਜਲੂਸ ਕੱਢਣ ਤੇ ਸਭਾਵਾਂ ਕਰਨ ਦਾ ਕਰਨ ਦੀ ਸੁਤੰਤਰਤਾ, ਰਾਜਨੀਤਿਕ ਸਮੁਦਾਵਾਂ ਬਣਾਉਣ ਦਾ ਅਧਿਕਾਰ, ਪ੍ਰੈਸ ਦੀ ਸੁਤੰਤਰਤਾ, ਧਾਰਮਿਕ ਸੁਤੰਤਰਤਾ ਦਾ ਅਧਿਕਾਰ, ਸੰਪਤੀ ਦਾ ਅਧਿਕਾਰ।
ਤਾਂ ਥਰਟੀਨ ਕੁਐਸਚਨ ਹੈਗਾ, ਬਰਤਾਨਵੀ ਸੰਵਿਧਾਨ ਦੇ ਮੁੱਖ ਸੋਮੇ ਕਿਹੜੇ ਆ? ਬਰਤਾਨਵੀ ਸੰਵਿਧਾਨ ਦੇ ਦੋ ਮੁੱਖ ਸੋਮੇ ਕੀ ਨੇ? ਤਾਂ ਨੰਬਰ ਇੱਕ, ਮਹਾਨ ਇਤਿਹਾਸਿਕ ਪੱਤਰ। ਨੰਬਰ ਦੋ, ਸੰਸਦ ਦੁਆਰਾ ਪਾਸ ਕੀਤੇ ਕਾਨੂੰਨ। ਨੰਬਰ ਤਿੰਨ, ਨਿਆਇਕ ਨਿਰਣੇ। ਨੰਬਰ ਚਾਰ, ਸਾਧਾਰਨ ਕਾਨੂੰਨ। ਨੰਬਰ ਪੰਜ, ਪਰੰਪਰਾਵਾਂ। ਨੰਬਰ ਛੇ, ਬਰਤਾਨਵੀ ਸੰਵਿਧਾਨ ਸੰਬੰਧੀ ਸੰਵਿਧਾਨਿਕ ਮਾਹਿਰਾਂ ਦੀਆਂ ਟਿੱਪਣੀਆਂ। ਕੁਐਸਚਨ ਹੈਗਾ ਚੌਦਾਂ, ਬਰਤਾਨਵੀ ਸੰਵਿਧਾਨ ਦੀਆਂ ਮੁੱਖ ਵਿਸ਼ੇਸ਼ਤਾਵਾਂ ਲਿਖੋ। ਤਾਂ ਮੁੱਖ ਵਿਸ਼ੇਸ਼ਤਾਵਾਂ ਕੀ ਨੇ? ਬਰਤਾਨਵੀ ਸੰਵਿਧਾਨ ਆ ਜਿਹੜਾ ਇੱਕ ਵਿਕਸਿਤ ਸੰਵਿਧਾਨ ਹੈ, ਜਿਸ ਨੂੰ ਨਾ ਤਾਂ ਕਿਸੇ ਸੰਵਿਧਾਨ ਸਭਾ ਨੇ ਬਣਾਇਆ ਹੈ ਅਤੇ ਨਾ ਹੀ ਉਸ ਨੂੰ ਕਿਸੇ ਨਿਸ਼ਚਿਤ ਦਿਨ ਤੇ ਲਾਗੂ ਕੀਤਾ ਗਿਆ ਹੈ। ਨੰਬਰ ਦੋ, ਬਰਤਾਨਵੀ ਸੰਵਿਧਾਨ ਦਾ ਕੁਝ ਭਾਗ ਲਿਖਤੀ ਤੇ ਕੁਝ ਭਾਗ ਅਲਿਖਤੀ ਹੈ। ਨੰਬਰ ਤਿੰਨ, ਬਰਤਾਨੀਆ ਦੇ ਵਿੱਚ ਜੱਦੀ ਤੇ ਸੀਮਿਤ ਰਾਜਤੰਤਰ ਪਾਇਆ ਜਾਂਦਾ। ਨੰਬਰ ਚਾਰ, ਬਰਤਾਨੀਆ ਦੇ ਵਿੱਚ ਸੰਸਦ ਦੀ ਪ੍ਰਭੂਸੱਤਾ ਸਥਾਪਿਤ ਕੀਤੀ ਗਈ ਹੈ, ਭਾਵ ਸੰਸਦ ਹਰ ਤਰ੍ਹਾਂ ਦੇ ਕਾਨੂੰਨ ਦਾ ਨਿਰਮਾਣ ਕਰ ਸਕਦੀ ਹੈ। ਨੰਬਰ ਪੰਜ, ਬਰਤਾਨੀਆ ਦੇ ਵਿੱਚ ਦੋ ਸਦਨੀ ਵਿਧਾਨ ਮੰਡਲ ਦੀ ਵਿਵਸਥਾ ਕੀਤੀ ਗਈ ਹੈ। ਨੰਬਰ ਛੇ, ਬਰਤਾਨੀਆ ਦੇ ਵਿੱਚ ਕਾਨੂੰਨ ਦੇ ਸ਼ਾਸਨ ਦੀ ਵਿਵਸਥਾ ਕੀਤੀ ਗਈ ਹੈ। So thank you for watching. ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ like, comment, share and subscribe ਜ਼ਰੂਰ ਕਰ ਦੇਣਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।